ਰਾਮਲੀਲਾ ਕਲੱਬ ਵੱਲੋਂ ਦੁਸਹਿਰੇ ਦਾ ਪੋਸਟਰ ਕੀਤਾ ਗਿਆ ਜਾਰੀ। ਰਾਮਲੀਲਾ ਕਲੱਬ ਵੱਲੋਂ ਨਡਾਲਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਿਹੜਾ ਦੁਸਹਿਰਾ ਹੈ, ਬਾਰਾਂ ਅਕਤੂਬਰ ਨਡਾਲਾ ਕਾਲਜ ਦੀ ਗਰਾਊਂਡ ਦੇ ਵਿੱਚ ਬੜੀ ਧੂਮਧਾਮ ਦੇ ਨਾਲ ਜਿਹੜਾ ਕਰਵਾਇਆ ਜਾਵੇਗਾ। ਇਸ ਸੰਬੰਧੀ ਅੱਜ ਦੁਸਹਿਰੇ ਦਾ ਮੇਨ ਪੋਸਟਰ ਜਾਰੀ ਕੀਤਾ ਗਿਆ। ਇਸ ਦੌਰਾਨ ਗੱਲਬਾਤ ਕਰਦਿਆਂ ਕਲੱਬ ਦੇ ਆਗੂਆਂ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਜਿਹੜਾ ਦੁਸਹਿਰਾ ਬਾਰਾਂ ਤਰੀਕ ਨੂੰ ਨਡਾਲਾ ਕਾਲਜ ਦੀ ਗਰਾਊਂਡ 'ਚ ਮਨਾਇਆ ਜਾਏਗਾ। ਇਸ ਸੰਬੰਧੀ ਪੰਡਤਾਂ ਦੇ ਮੰਦਿਰ ਤੋਂ ਦੁਪਹਿਰ ਇੱਕ ਵਜੇ ਝਾਕੀਆਂ ਸ਼ੁਰੂ ਹੋਣਗੀਆਂ, ਜੋ ਕਿ ਨਡਾਲੇ ਦੀਆਂ ਵੱਖ-ਵੱਖ ਗਲੀਆਂ, ਕਸਬੇ, ਬਾਜ਼ਾਰਾਂ ਤੋਂ ਹੁੰਦੀਆਂ ਹੋਈਆਂ ਨਡਾਲਾ ਕਾਲਜ ਦੀ ਗਰਾਊਂਡ 'ਚ ਪਹੁੰਚਣਗੀਆਂ। ਇਸ ਦੌਰਾਨ ਦਲਜੀਤ ਸਿੰਘ ਨਡਾਲਾ ਤੇ ਜਸਪ੍ਰੀਤ ਸਿੰਘ ਗੁਰਾਇਆ ਮੁੱਖ ਮਹਿਮਾਨ ਵਜੋਂ ਸ਼ਿਰਕਤ ਕਰਦਿਆਂ ਜਿਹੜੇ ਰਾਵਣ, ਮੇਘਨਾਥ, ਕੁੰਭਕਰਨ ਦੇ ਬੁੱਤਾਂ ਨੂੰ ਅਗਨੀ ਭੇਟ ਕਰਨਗੇ ਅਤੇ ਬੁੱਲਾ ਨਡਾਲਾ ਵੱਲੋਂ ਇਨਾਮਾਂ ਦੀ ਵੰਡ ਕੀਤੀ ਜਾਵੇਗੀ।
ਰਾਮਲੀਲਾ ਕਲੱਬ ਨਡਾਲਾ ਵਾ- ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦੁਸ਼ਹਿਰੇ ਦਾ ਪਵਿੱਤਰ ਤਿਉਹਾਰ ਬੜੀ ਸ਼ਰਧਾ ਤੇ ਧੂਮਧਾਮ ਨਾਲ ਨਡਾਲਾ ਦੇ ਖੇਡ ਮੈਦਾਨ ਵਿਖੇ ਕਰਵਾਇਆ ਜਾ ਰਿਹਾ ਹੈ। ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਤਾਦਾਦ 'ਚ ਪਹੁੰਚ ਕੇ ਰੌਣਕਾਂ 'ਚ ਵਾਧਾ ਕਰੋ। ਦੁਪਹਿਰ ਨੂੰ ਦੋ ਵਜੇ ਪੰਡਤਾਂ ਦੇ ਮਹੱਲੇ ਤੋਂ ਝਾਕੀਆਂ ਚੱਲਣਗੀਆਂ ਤੇ ਮੇਨ ਬਾਜ਼ਾਰ ਤੋਂ ਹੁੰਦੀਆਂ ਹੋਈਆਂ ਨਡਾਲਾ ਦੇ ਖੇਡ ਮੈਦਾਨ ਵਿਖੇ ਪਹੁੰਚਣਗੀਆਂ। ਸਾਰਿਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਬਾਰਾਂ ਤਰੀਕ ਦਿਨ ਸ਼ਨੀਵਾਰ ਨੂੰ ਹੁੰਮ ਹੁਮਾ ਕੇ ਪਹੁੰਚੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।
ਰਾਮਲੀਲਾ ਕਲੱਬ ਰਜਿਸਟਰਡ ਨਡਾਲਾ ਵੱਲੋਂ ਅੱਜ ਦੁਸ਼ਹਿਰੇ ਦੇ ਸਬੰਧ ਦੇ ਵਿੱਚ ਜਿਹੜਾ ਪੋਸਟਰ ਰਿਲੀਜ਼ ਕੀਤਾ ਗਿਆ ਹੈ, ਪ੍ਰਧਾਨ ਦਵਿੰਦਰ ਕੁਮਾਰ ਡੂਰੂ ਜੀ ਤੇ ਉਹਨਾਂ ਦੀ ਸਾਰੀ ਟੀਮ, ਸੰਦੀਪ ਸੈਣੀ ਜੀ, ਰੋਹਿਤ ਜੀ ਤੇ ਜਿੰਨੇ ਵੀ ਬੰਦੇ ਇਸ ਕਲੱਬ ਦੇ ਵਿੱਚ ਆਪਦਾ ਯੋਗਦਾਨ ਪਾਉਂਦੇ ਨੇ, ਬਹੁਤ ਵਧਾਈ ਦੇ ਪਾਤਰ ਨੇ। ਇਹ ਦੁਸ਼ਹਿਰਾ ਜਿਹੜਾ ਹਰ ਸਾਲ ਬਹੁਤ ਧੂਮ-ਧਾਮ ਨਾਲ ਤੇ ਬਹੁਤ ਵੱਡੇ ਪੱਧਰ ਦੇ ਉੱਤੇ ਮਨਾਇਆ ਜਾ ਰਿਹਾ, ਅ, ਜਿੱਥੇ ਤਿੰਨ ਮੂਰਤੀਆਂ ਦੀ ਅ, ਸਥਾਪਨਾ ਕਰਕੇ ਫਿਰ ਉਹਨਾਂ ਨੂੰ ਅਗਨੀ ਭੇਟ ਕੀਤਾ ਜਾਂਦਾ ਹੈ, ਉੱਥੇ ਝਾਕੀਆਂ ਦਾ ਪ੍ਰੋਗਰਾਮ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਜਾਂਦਾ ਹੈ। ਮੈਂ ਸਮਝਦਾ ਇਹਨਾਂ ਦੀ ਮਿਹਨਤਾਂ ਕਰਕੇ ਜਿਹੜਾ ਦੁਸ਼ਹਿਰਾ ਹਰ ਸਾਲ ਅ, ਆਪਣਾ ਲੈਵਲ ਜਿਹੜਾ ਬਹੁਤ ਉੱਪਰ ਦੀ ਉੱਪਰ ਲੈ ਕੇ ਜਾ ਰਿਹਾ ਹੈ। ਇਹ ਸਾਰਾ ਜਿਹੜਾ ਕ੍ਰੈਡਿਟ ਹੈ ਇਹਨਾਂ ਸਾਰੇ ਰਾਮਲੀਲਾ ਕਲੱਬ ਦੇ ਮੈਂਬਰ ਸਾਹਿਬਾਨ ਦੇ ਹਿੱਸੇ 'ਚ ਜਾਂਦਾ ਹੈ। ਤੇ ਤੁਸੀਂ ਵੀ ਸਾਰੇ ਬਾਰਾਂ ਤਰੀਕ ਨੂੰ ਹਰ ਸਾਲ ਬਹੁਤ ਵੱਡੀ ਤਾਦਾਦ ਦੇ ਵਿੱਚ ਪਹੁੰਚਦੇ ਹੋ। ਇਸ ਵਾਰ ਵੀ ਬੇਨਤੀ ਕਰਦੇ ਹਾਂ ਤੁਹਾਨੂੰ, ਬਾਰਾਂ ਤਰੀਕ ਨੂੰ ਨਡਾਲਾ ਕਾਲਜ ਦੀ ਗਰਾਊਂਡ ਦੇ ਵਿੱਚ ਦੁਸ਼ਹਿਰੇ ਨੂੰ ਦੁਸ਼ਹਿਰੇ ਦਾ ਉਤਸਵ ਮਨਾਉਣ ਵਾਸਤੇ, ਉੱਥੇ ਰੌਣਕਾਂ ਲਾਉਣ ਵਾਸਤੇ ਪਹੁੰਚੋ ਤੇ ਆਪਦੇ ਬੱਚਿਆਂ ਦੇ ਆਪਦੇ ਆਪਦੇ ਬੱਚਿਆਂ ਦੇ ਸਮੇਤ ਸਾਰੇ ਜਣੇ ਰੌਣਕਾਂ ਨੂੰ ਮਾਣੋ ਤੇ ਕਿਉਂਕਿ ਸਾਰਾ ਪ੍ਰੋਗਰਾਮ ਵੀ ਲਾਈਵ ਵੀ ਚੱਲੇਗਾ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਬੈਠੇ ਸਾਡੇ ਐਨ ਆਰ I ਭਰਾ ਜਿਹੜੇ ਕਲੱਬ ਨੂੰ ਬਹੁਤ ਸਹਿਯੋਗ ਕਰ ਰਹੇ ਨੇ, ਉਹ ਵੀ ਦੇਖਣਗੇ ਤੇ ਤੁਸੀਂ ਵੀ ਸਾਰੇ ਇਹ ਰੌਣਕਾਂ ਦਾ ਹਿੱਸਾ ਬਣੋ।
ਲਾਈਵ ਚੱਲਣਾ।
ਬਹੁਤ ਬਹੁਤ ਸ਼ੁਕਰੀਆ। ਜੈ ਸ਼੍ਰੀ ਰਾਮ।
ਸਾਰੇ ਇਲਾਕਾ ਨਿਵਾਸੀਆਂ ਨੂੰ ਦੱਸਿਆ ਜਾ ਰਿਹਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦੁਸਹਿਰਾ ਬਹੁਤ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸ ਸਾਲ ਵੀ ਤਿੰਨ ਬੁੱਤਾਂ ਨੂੰ ਅਗਨੀ ਭੇਟ ਕੀਤੀ ਜਾਏਗੀ। ਸਾਰੇ ਇਲਾਕਾ ਨਿਵਾਸੀਆਂ ਨੂੰ ਕਿਹਾ ਜਾਂਦਾ ਹੈ ਕਿ ਹੁੰਮ ਹੁਮਾ ਕੇ ਪਹੁੰਚੋ। ਕਾਲਜ ਦੀ ਗਰਾਊਂਡ ਵਿੱਚ ਦੁਸਹਿਰਾ ਲਗਾਇਆ ਜਾ ਰਿਹਾ ਹੈ। ਜੈ ਸ਼੍ਰੀ ਰਾਮ।
ਜੈ ਸ਼੍ਰੀ।